ਓਹੋ ਦੋ ਦੀ
ਵੀਹ ਦੀ ਵੀਹ ਦੀ ਦੋ ਦੀ ਨਿਕਲ ਗਿਆ ਅੱਗੇ ਮੈਥੋਂ ਨਿਕਲ ਗਿਆ ਸੀ ਆਹੋ।
ਸਤਾਰਾਂ ਦਾ ਲਾ ਗਿਆ ਤੇ ਵੀਹ ਮੰਗੀ ਜਾਂਦਾ ਹੈ।
ਨਿਕਲ ਗਈ ਹੋਰ ਨਾ ਮੇਰੇ ਆ ਕੇ ਗਿਣ ਕੇ ਫੜਾ ਦੇਵੇ, ਨਿਕਲ ਗਈ ਹੋਰ ਵੜ ਜੇ ਵਿੱਚ ਹੀ।
ਆਹੋ,
ਤੂੰ ਬਾਬਾ ਤਿੰਨਾਂ ਦੀ ਮੁਕਾ ਦੇ।
ਤਿੰਨਾਂ ਦੇ ਮੰਗਾ ਦੇ ਮੈਂ ਤਾਂ ਕਹਿੰਦਾ।
ਲੈ ਸਾਈ ਕੱਢ ਬਈ, ਤਿੰਨੇ ਲਵਾਂਗੇ। ਮੇਰੀ ਸੁਣ ਲੈ ਗੱਲ ਬਾਬਾ, ਲਾਵਾਂ ਵੀ ਕਿਉਂ ਰਾਇ ਕਰਨੀ ਉਧਰ?
ਹਾਂਜੀ,
ਆ ਜਾ।
ਹਾਂ ਰਾਇ ਕਰ, ਦੋ ਮਿੰਟ ਕੱਢ ਦੀ।
ਕਰਿਆ ਕਰਿਆ ਕਰਿਆ।
ਲੈ ਬਾਬਾ, ਬਾਈ ਹਜ਼ਾਰ ਦੀਆਂ ਦੇ ਤਿੰਨੇ,
ਨਹੀਂ ਨਹੀਂ, ਤੀਹ ਦਾ ਲੈਣ ਵਾਲੀ ਗੱਲ।
ਚਾਲੀ ਦੀਆਂ ਪੈਂਤੀ ਦੀਆਂ ਵੀ ਨਹੀਂ ਵਿਕਦੀਆਂ ਫਿਰ ਬਾਬਾ।
ਕੋਈ ਨਾ, ਤੀਹ ਖਾਨ ਲਾ ਵੇ ਵੇਚ ਦੇ ਤੀਹ ਦਾ ਖਾਨ,
ਮੈਂ ਇੱਕ ਤੂੰ ਬੁਲਾ ਕੇ ਲਿਆ, ਤੇਰੀਆਂ ਪੱਠਾਂ ਵੇਚਦਾ ਮੈਂ। ਜੇ ਹੁਣ ਗੱਲ ਸੁਣ, ਜੇ ਹੁਣ ਵਕਤ ਤੋਂ ਖੁੰਝ ਜੇ ਹੱਥਾਂ ਤੇ ਲਟਕੀ ਜੇ ਕੋਈ ਨਹੀਂ।
ਤੀਹ ਖਾਨ ਲਾ ਗਿਆ। ਉਹ ਕਹਿੰਦਾ ਕਦੋਂ ਮਰਜ਼ੀ ਮੇਰੇ ਕੋਲ ਆ ਕੇ ਫੜ ਲਈ ਪੈਸੇ ਖਾਨ।
ਕੌਣ? ਫੇਰ ਖਾਣ ਨੂੰ ਦੇ ਦੇ, ਸਾਨੂੰ ਨਹੀਂ ਪਤਾ।
ਫੜ ਲਾ ਬਾਈ, ਫੜ ਲਿਆ ਵੀਰੇ, ਫੜ ਲਿਆ।
ਫੇਰ ਤੂੰ ਲਿਆ,
ਨਹੀਂ ਨਹੀਂ
ਨਹੀਂ, ਤਿੰਨਾਂ ਦਾ।
ਫੇਰ ਲੈ ਲੈ, ਮੈਨੂੰ ਨਾ ਦੋਸ਼ ਨਹੀਂ। ਫਿਰ ਮੈਂ ਚੱਲਿਆ।
ਵੀਰੇ, ਲਾਉਣ ਵਾਲੇ ਤਾਂ ਅਸੀਂ ਲਾ ਜਾਂਦੇ ਆ।
ਮੈਂ ਤਾਂ ਇੱਕ ਮੇਰਾ ਗਾਹਕ ਤੇ ਇਹ ਮੇਰਾ ਮਾਨ ਕਰਦਾ, ਮੈਂ ਇਹਦਾ ਕਰਦਾ, ਨੂੰ ਬੁਲਾ ਕੇ ਲਿਆ।
ਹਾਂ, ਅਸੀਂ ਵੀ ਕਰਦੇ ਆ ਤੇਰਾ।
ਇਹ ਲੈਂਦਾ ਨਹੀਂ ਜੀ ਇਹ ਫੰਡਰਾਂ, ਉਹੀ ਜੀ ਲੈ ਲੂ ਮੋਟੀ।
ਚੱਲ ਅਸੀਂ ਵੀ ਕਰਦੇ ਆ, ਅਸੀਂ ਵੀ ਕਰਦੇ ਆ ਤੇਰਾ, ਅਸੀਂ ਕਿਹੜਾ ਮੈਂ
ਲੈ ਉਰੇ ਆ ਜਾ ਫਿਰ, ਉਰੇ ਆ, ਉਰੇ ਆ।
ਬਸ ਸਹੀ ਦੱਸ ਦੇ ਬਸ ਜਮਾਂ।
ਦੋ ਮਿੰਟ ਖੜ ਜੀ ਵੀਰੇ। ਇੱਕੋ ਹੀ ਰਾਤ ਕਹਿੰਦਾ ਤੀਹ ਉਹ ਲਾ ਗਿਆ, ਕਹਿੰਦਾ ਵੱਧ ਲਓ।
ਤੂੰ ਤੈਨੂੰ ਮੈਂ ਇੱਕ ਮਿੰਟ ਇੱਕ ਮਿੰਟ ਮੇਰੇ ਕੋਲ ਗੱਲ ਪੁੱਛੀ, ਤੈਨੂੰ ਬੱਕਰੀਆਂ ਨੂੰ ਵੱਡੀਆਂ ਬਹੁਤ ਟੌਪ ਦੀਆਂ।
ਉਹ ਮੈਨੂੰ ਪਤਾ ਹੈ ਬਾਬਾ, ਟਾਈਮ ਵਿਚਾਰ ਲੈ।
ਹਾਂਜੀ, ਵਿਚਾਰ ਲਿਆ ਮੈਂ, ਭੋਰਾ ਨਹੀਂ ਆਪਾਂ ਫਰਕ ਰੱਖਿਆ ਹੈਗਾ, ਤੇ ਜਾਇਜ਼ ਆਪਾਂ ਦੱਸਿਆ ਕੋਈ ਵਾਲੀਆਂ ਤਾਂ।
ਆ ਜਾ ਉਰੇ, ਆ ਜਾ, ਆ ਜਾ, ਆ ਜਾ। ਚੱਕ ਛੱਬੀ ਹਜ਼ਾਰ ਦੀਆਂ ਵੇਚ, ਰੁਪਈਏ ਲੈ ਲੈ।
ਨਹੀਂ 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 ਨਹੀਂ, ਉਹ ਕਿਹੜਾ ਮਾੜੇ ਸੀ ਮੈਨੂੰ ਦਿੰਦਾ ਸੀ।
ਸਾਢੇ ਛੱਬੀ ਦੀਆਂ ਦਿੰਨਾ, ਸਤਾਈ ਦੀਆਂ ਦਿੰਨਾ।
ਨਹੀਂ ਨਹੀਂ, ਮੈਂ
ਹੁਣ ਤੇਰੀ ਮਰਜ਼ੀ ਆ, ਬਰੇਕਾਂ ਮੇਰੀਆਂ ਵੀ ਲੱਗ ਗਈਆਂ।
ਬਾ ਕੋਈ ਨਾ, ਕੋਈ ਚੱਕਰ
ਹੱਥਾਂ ਤੇ ਹੀ ਨਾ ਮੈਨੂੰ ਟੋਕੀ ਫਿਰ, ਕਦੇ ਮੈਂ ਕਹਦੇ ਮੇਰਾ ਮਾਲਕ ਤੇ ਹੱਥ ਨੇ ਫਿਰ
ਨਹੀਂ। ਨਹੀਂ ਨਹੀਂ, ਨਾ ਨਾ, ਕੋਈ ਨਾ, ਚੱਲ ਮੈਂ ਨਹੀਂ ਕਹਿੰਦਾ, ਮੋੜ ਕੇ ਲੈ ਜਾ।
ਹਾਂ
ਚਾਰ ਗੇੜਿਆਂ 'ਚ ਤੇਰਾ ਉਹੀ ਕਿਰਾਇਆ ਲੱਗ ਜੂ ਇੰਨਾ।
ਕੋਈ ਨਾ, ਫਿਰ ਹੁਣ ਦੇਖੀ ਜਾਊ ਕਿ ਘਰੋਂ ਵੇਚ ਲਾਂਗੇ, ਘਰੋਂ ਵੇਚ ਲਾਂਗੇ ਫਿਰ।
ਆਈ ਜਾਈ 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 ਆਈ ਜਾਈ ਜਾਈ ਹੈ, ਦਿਹਾੜੀ ਭੰਨਣੀ ਪਊ।
ਕੋਈ ਨਾ, ਉਹ ਤਾਂ ਹੁਣ ਭੰਨਾਂਗੇ ਜਦ ਚੀਜ਼ ਦੇਣੀ ਆ, ਐਵੇਂ ਸਿੱਟਣ ਤੇ ਤਾਂ ਮਾੜਾ ਨਹੀਂ।
ਦੇ ਦੇ ਹੋ
ਮੈਂ ਕਿਹਾ
ਅੱਲਾ ਬਸ ਵੇਚ ਕੇ ਚੁੱਪ ਕਰ। ਖਾਈ।
ਨਹੀਂ ਨਹੀਂ, ਮੈਂ ਠਾਈ ਦੀ ਨਹੀਂ ਨਹੀਂ ਨਹੀਂ, ਤੇ ਲੈ ਜਾ, ਲੈ ਜਾ, ਮੈਂ ਕਿਹਾ ਲੈ ਜਾ, ਮੈਂ
ਬਾਈ ਬਾਈ ਹੁਣ ਨਹੀਂ ਨਹੀਂ ਵੀਰੇ, ਹੁਣ ਇੱਕ ਉੱਥੇ ਗੁੰਜਾਇਸ਼ ਹੈ ਨਹੀਂ
ਦੇ ਦੇ।
ਕੋਈ ਨਹੀਂ ਨਹੀਂ, ਮੈਂ ਤੈਨੂੰ ਝੂਠ ਭੋਰਾ ਨਹੀਂ ਬੋਲਿਆ ਹੈਗਾ ਯਾਰ, ਜਵਾਕਾਂ ਦੀ ਸਹੁੰ ਖਾ ਕੇ ਕਹਿਣਾ ਤੈਨੂੰ ਮੈਂ।
ਨਾ ਸੌਣਾ ਖਾਈ ਸੌਦੇ ਚ
ਹਾਂ, ਨਹੀਂ ਤੈਨੂੰ ਕਹਿ ਕਹਿੰਦੇ ਮੈਂ ਤਾਂ ਝੂਠ, ਇਹ ਤਾਂ ਝੂਠ।
ਕੌਣ ਆ ਬਾਈ ਮੇਰਾ ਭਰਾ ਕੋਈ
ਹਾਂ, ਤੀਹ ਹਜ਼ਾਰ ਰੁਪਇਆ ਲਾ ਗਿਆ ਤੈਨੂੰ ਖਾਣ।
ਹੈ। ਉਹ ਤਾਂ ਖਰ ਝੂਠ ਨਹੀਂ ਬੋਲਦਾ, ਤੀਹ ਲਾ ਗਿਆ।
ਕਿੱਥੇ ਗਿਆ ਇੱਥੇ ਸੀ।
ਇਹ ਸਿਆਣਾ ਬੰਦਾ ਦਾੜੀ ਵਾਲਾ ਝੂਠ ਨਹੀਂ ਬੋਲਦਾ।
ਝੂਠ ਨਹੀਂ ਆਉਂਦਾ ਦੋ ਮੇਰੇ ਨਾਲ ਦੇ ਬੈਠੇ।
ਤੀਹ ਲਾ ਗਿਆ, ਤੀਹ ਹਜ਼ਾਰ ਇਹਨੂੰ ਲਾ ਗਿਆ।
ਹਾਂ,
ਤੀਹ ਦੀਆਂ ਤੈਨੂੰ ਪੁੱਗਦੀਆਂ ਨੇ ਕਰਦੇ ਆ ਹੈ।
ਨਹੀਂ,
ਵਾਧਾ ਲੈਣਾ ਵਾਧਾ
ਤਿੰਨ ਪੱਠਾਂ ਨੇ ਯਾਰ, ਕੀ ਮਾੜੀਆਂ ਨੇ ਇਹ? ਆ ਬਾਬੇ ਨੂੰ ਪੁੱਛਣਾ ਕੀ ਮਾੜੀਆਂ ਨੇ, ਨਵੀਆਂ ਨੇ ਤਿੰਨ।
ਸਤਿ ਸ੍ਰੀ ਅਕਾਲ ਬਾਬਾ ਜੀ।
ਤੀਹ ਹਜ਼ਾਰ ਦੀ ਜੀ ਦੰਦਾ ਪੁੱਛ ਲੈਂਦੇ ਆ। ਦਾੜੀ ਵਾਲਾ ਸਿਆਣਾ ਬੰਦਾ, ਇਹਦੇ ਨਾਲ ਮਖੌਲ ਕਰਾਂਗੇ ਆਪਾਂ। ਨਵੀਆਂ ਨੇ ਚੌਧਰੀ, ਨਵੀਆਂ ਨੇ, ਸਾਤੋਂ ਕੋਈ ਸ਼ਾਨ ਹੈ। ਆ ਜਾ, ਹੋ ਗਈਆਂ ਚੱਲ।
ਇੱਕ ਮਿੰਟ ਮਾੜਾ ਜਿਹਾ ਮੈਂ ਦੇਖਣਾ।
ਉਹ ਗੁਰੂਆ।
ਦੇਖ ਲੈ, ਕੋਈ ਨਾ, ਸ਼ਾਮ ਤੱਕ ਦੇਖ ਲਈ ਚਾਹੇ, ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ ਕੋਈ। ਨਹੀਂ,
ਕਿਹੜੀ ਸ਼ਾਮ ਬਾਬਾ, ਇਹ ਚਟਾਪਟੀ ਦੇ ਸੌਦੇ ਨੇ, ਫੰਡਰਾਂ ਨੇ ਬਈ ਤਿੰਨੇ
ਆਹ ਤਾਂ ਫੰਡਰਾਂ ਦੀ ਆ।
ਫੰਡਰਾਂ ਨੇ ਆ, ਤਿੰਨੇ ਫੰਡਰਾਂ ਨੇ।
ਜ਼ੀਰੋ।
ਬਸ ਉਹ ਪੂਰੇ।
ਉਹ ਰੋਟੀ ਤੈਨੂੰ ਕੱਲੀਏ ਦੇ ਦੂ ਗੁਰੂਆ, ਮੰਨ ਲੈ।
ਉਹ ਸੂਈਆਂ ਤਿੰਨ, ਉਹ ਤਿੰਨ ਤਿੰਨ, ਉਹ ਤਿੰਨ ਤਿੰਨ।
ਬਸ ਹੁਣ ਉਰਾਂ ਕਰ, ਤੇਰੀ ਗੱਲ ਤੇ ਫੁੱਲ ਚਾੜਦਾ।
ਨਹੀਂ ਨਹੀਂ ਨਹੀਂ, ਉੱਤੇ ਰੱਖ ਤੂੰ, ਕੰਬਣ ਨਹੀਂ ਲੱਗੀ।
ਉਰਾ ਹੱਥ ਕਰ ਯਾਰ, ਕੰਮਣ ਲੱਗ ਰਿਹਾ। ਉੱਤੇ ਅੱਤੇ ਨਹੀਂ ਹੁੰਦੇ, ਪੂਰੀਆਂ ਤੀਹ ਦੀਆਂ ਦੇਣੀਆਂ, ਤੇਰੀ ਗੱਲ ਤੇ ਫੁੱਲ ਚਾੜੇ ਨੇ ਚੱਕ। ਹਾਂ,
ਚੱਲ ਦੋ ਹਜ਼ਾਰ ਹੋਰ ਦੇ ਦੇ, ਵਾਧਾ ਕਰ
ਵਾਧਾ ਕਰਦੇ।
ਕਾਹਦਾ ਦੇ ਦੇ ਦੋ ਹਜ਼ਾਰ?
ਦੇ, ਵਾ- ਵਾਧਾ ਕਰ ਦੇ ਦੋ ਹਜ਼ਾਰ।
ਕੋਈ ਨਹੀਂ ਹੁੰਦਾ ਵਾਧਾ ਬਾਪੂ ਮੇਰੇ, ਵਾਧਾ ਨਹੀਂ ਹੁੰਦਾ।
ਨਹੀਂ ਫਿਰ ਕਰਦੇ ਇੰਨਾ ਕੰਮ ਤਾਂ ਹੁਣ ਤਾਂ। ਹਾਂ, ਫਿਰ ਹੁਣ ਤਾਂ ਆਪਾਂ ਹੁਣ।
ਇੰਨਾ ਜ਼ਿਆਦਾ।
ਹਾਂ
ਕੋਈ ਨਾ ਦਾ ਉਹਨੂੰ ਵੇਚ ਦੇ।
ਮਾੜੀ ਸੋਹਣੀ ਪੰਨ ਦੇ। ਨਹੀਂ ਨਹੀਂ, ਰਹਿਣ ਦੇ ਯਾਰ, ਹੋਰ ਨਾ ਵੀਰੇ, ਹੋਰ ਨਾ ਪਾਈਆਂ।
ਹਾਂ ਫਿਰ।
ਸੌ ਦੋ ਸੌ ਪਾ ਕੇ ਸੌ। ਨਹੀਂ ਨਹੀਂ ਕੱਟਣਾ।
ਹੈ ਸੌ ਬੰਦਾ ਦੋ ਸੌ ਹੋਰ
ਚੱਲ।
ਚੱਲ ਹਜ਼ਾਰ ਪਾ ਦੇ ਬਸ, ਹੁਣ ਗੱਲ ਇੱਕ ਹੀ ਮੁੱਕੀ, ਤੇਰਾ ਨਿਬੜ ਜੂਗਾ ਗੱਲ ਮੈਂ।
ਨਹੀਂ ਨਹੀਂ,
ਜਾਂ ਪੰਜ ਸੌ ਪਾਤਾ ਬਸ, ਖੋਲ।
ਚੱਲ ਬਸ ਠੀਕ, ਚੱਲ।
ਹਾਂ, ਸਾਢੇ ਤੀਹ ਦੀਆਂ ਖੋਲ ਆਪਣੀਆਂ ਪੱਠਾਂ। ਨਿਬੜ ਗਿਆ ਪਰੇ, ਤੱਤ ਵੜਤਾ ਆਪਾਂ ਨੇ ਪਰੇ।
ਪੈਸੇ ਬਈ ਇੱਥੇ
ਬਸ ਜਦੀ ਦੇ ਜੀ ਬਸ ਖੋਲ ਕੇ ਦੇ।
ਬਸ ਠੀਕ ਆ, ਜਦੀ ਲੈ ਜਾਓ, ਮੈਂ ਜਦੀ ਲੈ ਜਾਊਂ।
ਹਾਂ ਹਾਂ ਸਹੀ।
ਪੈਸੇ ਆਉਂਦੇ ਆ, ਮੁੰਡਾ ਲੈ ਕੇ ਆ ਰਿਹਾ।
ਬਾਈ ਇਹਨੂੰ ਸਾਈ ਦੋ ਹਜ਼ਾਰ ਦੇ ਦੇ,
ਆਹ ਲੈ ਸਾਈ ਫੜ ਲਾ। ਮੇਰੇ ਕੋਲ ਹੈ ਨਹੀਂ
ਹਾਂ ਦੇ।
ਹਜ਼ਾਰ ਦੇ ਦੇ,
ਪੈਸੇ। ਬੰਦਾ ਆ ਰਿਹਾ ਏਟੀਐਮ ਲੈ ਕੇ, ਦੇ ਦੇਣਾ ਤੈਨੂੰ। ਮੈਂ ਕਹਿੰਦਾ ਮੈਂ ਸੌਦਾ ਹੋ ਗਿਆ ਯਾਰ, ਜਦੋਂ ਜ਼ਬਾਨ ਆ ਦਾ ਜ਼ਬਾਨ ਆ।
ਪੰਜ ਸੌ ਦਾ ਦੇ ਦੇ ਬਾਪੂ, ਪੱਕੀ ਹੋ ਜਾਂਦੀ ਹੈ ਸਾਈ।
ਆਓ ਗੱਲ
ਕੱਚਾ ਕੰਮ ਨਹੀਂ ਕਰਦਾ ਮੈਂ।
ਆ ਲੈ ਫੜ, ਤੈਨੂੰ ਮੈਂ ਕਹਿੰਦਾ
ਆ ਚੱਕ ਪੰਜ ਸੌ
ਆ ਲੈ ਜਾ ਦੱਸ।
ਆਪਣੇ ਕੋਲ ਗੱਲ ਪੱਕੀ ਆ।
ਹੈ। ਲਿਖਿਆ ਹੀ ਤੁਹਾਡੀ ਆਪੋ ਆਪਦੀ, ਉਹ ਆਪਦੀ ਕਰਾਊ ਉਹ ਆਪਦੀ।
ਨਾ ਲਿਖਾਈ ਇਹਦੀ, ਲਿਖਾਈ ਇਹਦੀ।
ਨਾ ਗੱਲ ਤੂੰ ਆਪਦੀ ਦੇਵੇਂਗਾ।
ਬਸ ਠੀਕ, ਆਪੋ ਆਪ ਦੀ ਕਰਾ ਲਾਂਗੇ।
ਨਹੀਂ ਲਿਖਾਈ ਇਹਦੀ।
ਜਿਹੜਾ ਬਿਹਾਰ ਆ ਮੰਡੀ 'ਚ ਉਹ ਕਿਵੇਂ ਕਰਾਊ? ਜਦ ਤੂੰ ਵੇਚ ਰਿਹਾ ਮਾਲ ਤੇਰਾ ਵੀ ਲੱਗੂ ਤਿੰਨ ਸੌ, ਤਿੰਨ ਸੌ ਦਾ ਲੱਗੂ। ਛੋੜ ਤੇਰੀ ਮਰਜ਼ੀ, ਅਗਲੇ ਨੂੰ ਦਸ ਰੁਪਏ ਕਰੀ ਨਾ ਕਰੀ, ਉਹ ਤੇਰੀ ਮਰਜ਼ੀ ਹੈ। ਕਿਉਂ ਜੀ?
ਹਾਂ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ
ਹਾਂ
ਚਲੋ ਤਾਂ ਚਾਹੇ ਲਿਖਾਈ ਕਰਦੇ ਚਾਹੇ ਹੁਣ ਦਾ।
ਆ। ਜਲ ਜਲ ਕਰਕੇ ਦਿੱਤਾ ਰਾਜੂ ਨੇ, ਰਾਜੂ ਨੇ ਜਲ ਕਰਕੇ ਵੀ ਦਿੱਤਾ ਵਾ।
ਹਾਂ, ਜਲ ਦੇਤਾ ਤੈਨੂੰ।
ਹੈਂ,
ਜੈ ਬਾਬੇ ਰਾਜੂ ਦੀ।
ਇਹ ਚਿਮਟਿਆਂ ਦਾ ਸਾਹ ਦਾ ਇਹ।
ਲੈ ਜਾ ਖੋਲ।
ਪੈਸੇ ਆ ਰਹੇ ਬਈ, ਟੈਨਸ਼ਨ ਨਾ ਲੈ ਪੈਸੇ।
ਨਹੀਂ ਬਾਬਾ, ਹਜੇ ਖੜ ਜਾ, ਫੇਰ ਖਲਾ ਦੀ ਪੈਸੇ ਲੈ ਕੇ।
ਆਓ ਪੈਸੇ।
ਪੈਸੇ ਲੈ ਕੇ ਹਲਾਰੀ
ਇਹਨੂੰ ਵਹਿਮ ਹੈ ਇੱਥੇ।
ਹਾਂ, ਇੱਥੇ ਖੜੇ ਆ ਜੀ।
ਖੜੀਆਂ ਦਾ
ਹਾਂ
ਤੇਰੀਆਂ ਨੇ ਬਸ ਹੁਣ।
ਕੋਈ ਚੱਕਰ ਨਹੀਂ, ਕੋਈ ਕੋਈ ਚੱਕਰ ਨਹੀਂ, ਕੋਈ ਚੱਕਰ।
ਅਸੀਂ ਕਿਸੇ ਨਾਲ ਗੱਲ ਨਹੀਂ ਕਰਦੇ, ਅਸੀਂ ਚਾਹ ਚੁ ਪੀਂਦੇ ਆ ਬਸ ਲੰਗਰ।
ਠੀਕ ਹੈ ਜੀ,
ਪੀਓ ਪੀਓ, ਤੁਸੀਂ ਚਾਹ ਪੀਓ।
ਬਸ ਠੀਕ।
ਹਾਂ, ਪਹਿਲਾਂ ਪਾਣੀ ਪੀਂਦੇ ਆ ਜਾਓ।
ਖੁਸ਼ ਹੈ ਬਈ? ਆ ਜਾ,
ਉਹ ਬਾਈ ਆਉਂ ਕਰ, ਆਹ ਦੇ ਸਾਡਾ ਉੱਥੇ ਅੱਡਾ ਪੱਕਾ ਲਾਇਆ ਹੋਇਆ, ਉੱਥੇ ਅਸੀਂ ਬੰਨ ਲੈਣੇ ਜਾਨੂੰ ਵੀ ਸਾਡਾ ਅੜ ਜੂ ਆਸੇ ਪਾਸਿਓਂ ਕੰਡਾ।
ਹਾਂ ਹਾਂ। ਇੱਥੇ ਹੀ ਲਾ ਲਈ, ਇੱਥੇ ਲਿਆ ਕੇ ਦਿਖਾ ਲਈ ਤੇਰੀਆਂ ਹੋ
ਚੱਲ ਇੱਥੇ ਡਾਲਾਂਗੇ, ਚੱਲ ਇੱਥੇ ਡਾਲ, ਇੱਥੇ ਡਾਲਾਂਗੇ।
ਬਸ ਠੀਕ।
ਤੇਰੀਆਂ।